My name is Harshita Sharma. I, I read in class plus two science. ਅੱਜ ਅਸੀਂ ਪ੍ਰਿੰਸੀਪਲ ਮੈਮ ਦੇ ਨਾਲ ਗੱਲ ਗੱਲਬਾਤ ਕੀਤੀ ਤੇ ਡੀਸੀ ਮੈਮ ਨਾਲ ਗੱਲਬਾਤ ਕੀਤੀ। ਸਾਨੂੰ ਉਹਨਾਂ ਨਾਲ ਮਿਲ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ। ਅਸੀਂ ਸਾਰਿਆਂ ਨੇ ਮੈਮ ਤੋਂ ਬਹੁਤ ਜ਼ਿਆਦਾ ਕੁਝ ਸਿੱਖਿਆ। ਮੈਮ ਨੇ ਸਾਨੂੰ ਬਹੁਤ ਸਾਰਾ ਨੌਲੇਜ ਦਿੱਤੀ, ਐਕਸਟਰਾ ਨੌਲੇਜ ਵੀ ਦਿੱਤੀ। ਸਾਨੂੰ ਦੱਸਿਆ ਉਹਨਾਂ ਨੇ ਕਿ ਅਸੀਂ ਆਪਾਂ ਕਰੀਅਰ ਗਾਈਡੈਂਸ ਨੂੰ ਕਿੱਦਾਂ ਚੂਜ਼ ਕਰ ਸਕਦੇ ਹਾਂ ਔਰ ਉਹਨਾਂ ਨੇ ਸਾਨੂੰ ਹੋਰ ਵੀ ਬਹੁਤ ਕੁਝ ਦੱਸਿਆ ਕਿ ਅਸੀਂ ਆਪਣੇ ਟਾਈਮ ਮੈਨੇਜਮੈਂਟ ਕਿੱਦਾਂ ਕਰ ਸਕਦੇ ਹਾਂ, ਆਪਣੀ ਜਿਹੜੀ ਪਰਸੈਂਟੇਜ ਹੈ ਉਹਨੂੰ ਕਿੱਦਾਂ ਇਨਕਰੀਜ਼ ਕਰ ਸਕਦੇ ਹਾਂ ਤੇ ਆਪਣੇ ਜਿਹੜੇ ਵੀ ਕੋਈ ਹੋਰ ਵੀ ਅਗਰ ਆਪਾਂ ਐਂਟਰੈਂਸ ਐਗਜ਼ਾਮ ਦੀ ਤਿਆਰੀ ਕਰਦੇ ਹਾਂ ਤਾਂ ਉਹਨੂੰ ਵੀ ਆਪਾਂ ਨਾਲ ਦੀ ਨਾਲ ਕਿੱਦਾਂ ਕਰ ਸਕਦੇ ਹਾਂ। ਉਹਨਾਂ ਨਾਲ ਗੱਲਬਾਤ ਕਰਕੇ ਸਾਨੂੰ ਬਹੁਤ ਵਧੀਆ ਲੱਗਾ। ਉਹਨਾਂ ਨੇ ਸਾਡੇ ਨਾਲ ਕਾਫੀ ਪੋਲਾਈਟ, ਹੰਬਲ ਤਰੀਕੇ ਦੇ ਨਾਲ ਗੱਲਬਾਤ ਕੀਤੀ। ਸਾਨੂੰ ਉਹਨਾਂ ਨਾਲ ਬਹੁਤ ਫਰੈਂਡਲੀ ਨੇਚਰ ਲੱਗਾ ਮੈਮ ਦਾ। ਉਹਨਾਂ ਨੇ ਸਾਡੇ ਸਾਨੂੰ ਸਾਰੀ ਪ੍ਰੋਬਲਮ ਸਾਡੀਆਂ ਪੁੱਛੀਆਂ ਤੇ ਉਹਨਾਂ ਨੇ ਸਾਨੂੰ ਉਹਨਾਂ ਦਾ ਕਾਫੀ ਬਿਹਤਰ ਆਨਸਰ ਦਿੱਤਾ।
Good afternoon, I am Gauri from twelfth commerce. ਸਾਨੂੰ ਆਸ਼ਿਕਾ ਮੈਮ ਦਾ ਬਹੁਤ ਜ਼ਿਆਦਾ ਇੰਤਜ਼ਾਰ ਵੀ ਸੀ, ਅਸੀਂ ਬਹੁਤ ਜ਼ਿਆਦਾ ਐਕਸਾਈਟਡ ਵੀ ਸੀ ਕਿ ਮੈਮ ਨੇ ਸਾਡੇ ਕੋਲ ਆਉਣਾ ਤੇ ਮੈਮ ਨੇ ਸਾਨੂੰ ਬਹੁਤ ਸਾਰੀ ਇਨਫੋਰਮੇਸ਼ਨ ਦਿੱਤੀ, ਕਰੀਅਰ ਗਾਈਡਲਾਈਨਸ ਵੀ ਦਿੱਤੀ ਆ ਤੇ ਸਾਨੂੰ ਟਾਈਮ ਮੈਨੇਜਮੈਂਟ ਵਗੈਰਾ ਬਾਰੇ ਵੀ ਦੱਸਿਆ, ਕਨਸੈਂਟਰੇਸ਼ਨ ਅਸੀਂ ਕਿੱਦਾਂ ਰੱਖ ਸਕਦੇ ਹਾਂ, ਸਾਰੀ ਸਾਨੂੰ ਇਨਫੋਰਮੇਸ਼ਨ ਦਿੱਤੀ। ਸਾਨੂੰ ਬਹੁਤ ਵਧੀਆ ਲੱਗਿਆ ਤੇ ਮੈਮ ਬਹੁਤ ਹੰਬਲ ਨੇਚਰ ਦੇ ਵੀ ਸੀਗੇ ਤੇ ਹੈਲਪਫੁਲ ਵੀ ਬੜੇ ਆ। Thank you.
Good afternoon, my name is Jashanpreet. ਮੈਂ ਪਲੱਸ ਟੂ ਕਮਰਸ ਦੀ ਵਿਦਿਆਰਥਣ ਹਾਂ। ਅੱਜ ਸਾਡੇ ਸਕੂਲੇ ਹੁਸ਼ਿਆਰਪੁਰ ਦੇ ਡੀਸੀ ਮੈਮ ਆਸ਼ਿਕਾ ਜੈਨ ਆਏ ਸੀਗੇ। ਜਿੱਦਾਂ ਕਿ ਹੁਣ ਮੈਂ ਆਪਣੀ ਲਾਈਫ ਵਿੱਚ ਆਈ ਪੀ ਐਸ ਬਣਨਾ ਚਾਹੁੰਦੀ ਹਾਂ, ਤਾਂ ਉਹਨਾਂ ਨੇ ਸਾਨੂੰ ਬਹੁਤ ਹੀ ਵਧੀਆ ਗਾਈਡੈਂਸ ਦਿੱਤੀ ਕਿ ਕਿੱਦਾਂ ਅਸੀਂ ਪ੍ਰਿਪੇਅਰ ਕਰ ਸਕਦੇ ਹਾਂ ਐਗਜ਼ਾਮ ਲਈ, ਟਾਈਮ ਮੈਨੇਜਮੈਂਟ ਕਿੱਦਾਂ ਕਰ ਸਕਦੇ ਹਾਂ। ਬਹੁਤ ਹੀ ਕਾਈਂਡ ਨੇਚਰ ਦੇ ਨੇ। Thank
First of all, good afternoon. My name is Sukhjeet Kaur. I'm from Plus one Medical from School of Eminence. ਸਾਨੂੰ ਅੱਜ ਬਹੁਤ ਹੀ ਚੰਗਾ ਲੱਗਾ ਕਿ ਡੀਸੀ ਮੈਮ ਸ਼੍ਰੀਮਤੀ ਆਸ਼ਿਕਾ ਜੈਨ ਜੀ ਸਾਡੇ ਨਾਲ ਆਏ ਤੇ ਸਾਡੇ ਨਾਲ ਰੂਬਰੂ ਹੋਏ ਤੇ ਸਾਡੇ ਜਿਹੜੇ ਮਨ 'ਚ ਡਾਊਟ ਸੀ ਸਾਡੇ ਕਰੀਅਰ ਨੂੰ ਲੈ ਕੇ, ਸਾਡੀ ਕੁਆਲੀਫਿਕੇਸ਼ਨ ਨੂੰ ਲੈ ਕੇ, ਮੈਡਮ ਦੇ ਨਾਲ ਇੰਟਰੈਕਟ ਕਰਨ ਤੋਂ ਬਾਅਦ ਸਾਡੇ ਉਹ ਡਾਊਟ ਨੇ ਜਿਹੜੇ ਉਹ ਸਾਰੇ ਕਲੀਅਰ ਹੋ ਚੁੱਕੇ। ਤੇ ਆਸ਼ਿਕਾ ਜੈਨ ਦੇ ਵੱਲੋਂ, ਮੈਮ ਵੱਲੋਂ ਸਾਨੂੰ ਜਿਹੜੀ ਹਦਾਇਤਾਂ ਦਿੱਤੀਆਂ ਗਈਆਂ ਕਿ ਮੈਂ ਚਾਹੁੰਦੀ ਹਾਂ ਉਹਨਾਂ ਉੱਪਰ ਅਮਲ ਕਰਾਂ ਤੇ ਮੈਂ ਵੀ ਆਪਣੇ ਕਰੀਅਰ ਵਿੱਚ ਉਹਨਾਂ ਵਾਂਗੂ ਹੀ ਸਕਸੈਸ ਹੋਵਾਂ। ਤੇ ਜਿੱਦਾਂ ਉਹਨਾਂ ਨੇ ਸਾਨੂੰ ਅੱਜ ਮੈਂਟਰਸ਼ਿਪ ਦਿੱਤੀ ਆ, ਮੈਂ ਚਾਹੁੰਦੀ ਹਾਂ ਕਿ ਅਗਲੀ ਵਾਰ ਵੀ ਉਹ ਆਉਣ ਤੇ ਸਾਨੂੰ ਇੱਦਾਂ ਹੀ ਅੱਗੇ ਵਧਣ ਲਈ ਸਹਾਇਤਾ ਕਰਨ।
ਮੈਂ ਪ੍ਰਿੰਸੀਪਲ ਸਰਕਾਰੀ senior secondary school Garhshankar, ਸਕੂਲ ਆਫ਼ ਐਮੀਨੈਂਸ ਗੜ੍ਹਸ਼ੰਕਰ, ਸੀਮਾ ਬੁੱਧੀ ਰਾਜਾ। ਅੱਜ ਸਾਡੇ ਵਿਚਕਾਰ ਸਾਡੇ ਬਹੁਤ ਹੀ ਰਿਸਪੈਕਟਡ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਸ਼੍ਰੀਮਤੀ ਆਸ਼ਿਕਾ ਜੈਨ ਜੀ ਅੱਜ ਸਾਡੇ ਸਕੂਲ ਦੇ ਵਿੱਚ ਬੱਚਿਆਂ ਦੇ ਨਾਲ ਇੰਟਰੈਕਸ਼ਨ ਕਰਨ ਆਏ ਸੀ। ਸਾਨੂੰ ਬਹੁਤ ਹੀ ਖੁਸ਼ੀ ਹੋਈ। ਉਹਨਾਂ ਨੇ ਆਪਣੇ ਵੈਲਿਊਏਬਲ ਜਿਹੜੇ ਇਹ ਵਿਚਾਰ ਬੱਚਿਆਂ ਨਾਲ ਸਾਂਝੇ ਕੀਤੇ ਤੇ ਬੱਚਿਆਂ ਨੂੰ ਬਹੁਤ ਸਾਰੀਆਂ ਅਜਿਹੀਆਂ ਸਹੂਲਤਾਂ ਦਿੱਤੀਆਂ ਜੋ ਉਹ ਪਹਿਲਾਂ ਕਦੀ ਉਮੀਦ ਵੀ ਨਹੀਂ ਕਰ ਸਕਦੇ ਸੀ। ਸੋ ਬੱਚੇ ਬੜੇ ਐਕਸਾਈਟਿਡ ਆ। ਹੁਣ ਅਸੀਂ ਉਮੀਦ ਕਰਦੇ ਹਾਂ ਕਿ ਮੈਡਮ ਦੀ ਗਾਈਡੈਂਸ ਦੇ ਅੰਡਰ ਵੈਲਿਊਏਬਲ ਗੱਲਾਂ ਲੈ ਕੇ ਅਤੇ ਉਹਨਾਂ ਦੇ ਵਿਚਾਰਾਂ ਦੇ ਨਾਲ ਉਹ ਆਪਣੀ ਜਿਹੜੀ ਆ ਆਪਣੇ ਫਿਊਚਰ ਨੂੰ ਹੁਣ ਟਰਾਂਸਫੋਰਮ ਕਰ ਸਕਦੇ ਹਨ, ਕਿਉਂਕਿ ਇਹ ਜਿਹੜੇ ਪ੍ਰੋਜੈਕਟ ਤਹਿਤ ਸਾਡੇ ਵਿਚਕਾਰ ਸਾਡੇ ਮੈਡਮ ਆਏ ਸੀ, ਉਹ ਪ੍ਰੋਜੈਕਟ ਹੈਗਾ ਮੈਂਟੋਰਸ਼ਿਪ ਪ੍ਰੋਗਰਾਮ, ਜੋ ਕਿ ਪੰਜਾਬ ਸਰਕਾਰ ਵੱਲੋਂ।
ਪਿੱਛੇ ਜਿਹੇ ਸ਼ੁਰੂ ਕੀਤਾ ਗਿਆ ਸੀਗਾ। ਸੋ ਇਹ ਸਾਡੀ ਪੰਜਾਬ ਸਰਕਾਰ ਦਾ ਬਹੁਤ ਹੀ ਵੱਡਾ ਉਪਰਾਲਾ ਹੈ। ਹੁਣ ਸਾਡੇ ਸਕੂਲ ਆਫ ਐਮੀਨੈਂਸ ਦੇ ਵਿੱਚੋਂ ਆਉਣ ਵਾਲੇ ਸਾਲਾਂ ਵਿੱਚ ਬੱਚੇ I A S, I P S ਜਾਂ ਮੈਡੀਕਲ ਦੇ ਵਿੱਚ ਜ਼ਰੂਰ ਸਿਲੈਕਟ ਹੋਣਗੇ।
ਮੈਂ ਲਲਿਤਾ ਅਰੋੜਾ, ਡਿਸਟ੍ਰਿਕਟ ਐਜੂਕੇਸ਼ਨ ਹੁਸ਼ਿਆਰਪੁਰ। ਸਾਡੇ ਬਹੁਤ ਹੀ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਬਹੁਤ ਹੀ ਮਾਨਯੋਗ ਐਜੂਕੇਸ਼ਨ ਮਿਨਿਸਟਰ ਜਿਹਦੀ ਇੱਕ ਨਿਵੇਕਲੀ ਸੋਚ, ਇੱਕ ਨਿਵੇਕਲੀ ਪਹਿਲ ਦੇ ਤਹਿਤ ਇੱਕ ਸਕੂਲ ਮੈਂਟਰਸ਼ਿਪ ਦਾ ਪ੍ਰੋਗਰਾਮ ਜਿਹੜਾ ਹੈਗਾ ਚਾਲੂ ਕੀਤਾ ਗਿਆ ਹੈ, ਜਿਸ ਦੇ ਤਹਿਤ ਜਿਹੜੇ ਕਿ ਸਾਡੇ ਸਕੂਲਾਂ ਦੇ, ਸਰਕਾਰੀ ਸਕੂਲਾਂ ਦੇ ਜਿਹੜੇ ਬੱਚੇ ਨੇ, ਉਹ ਬਹੁਤ ਹੀ ਉਹਨਾਂ ਦੇ ਮਨ ਵਿੱਚ ਬੜੇ ਬੁਲਬੁਲੇ ਹੁੰਦੇ ਨੇ, ਉਹ ਆਈਏਐਸ, ਆਈਪੀਐਸ, ਸੀਏ ਬਣਨਾ ਚਾਹੁੰਦੇ ਨੇ ਜਾਂ ਕਿਸੇ ਹੋਰ ਖੇਤਰ ਵਿੱਚ ਜਾਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਉਹ ਰਸਤਾ ਕਈ ਵਾਰੀ ਅਸੀਂ ਸਾਡੇ ਟੀਚਰ ਵੀ, ਕਿਉਂਕਿ ਉਹਨਾਂ ਨੂੰ ਓਨਾ ਐਕਸਪੀਰੀਅੰਸ ਨਹੀਂ ਹੁੰਦਾ ਜਿੰਨਾ ਕਿ ਸਾਡੇ ਇਹਨਾਂ ਮਾਨਯੋਗ ਡਿਗਨਿਟੀਜ਼ ਨੂੰ ਹੁੰਦਾ ਹੈ। ਤੋ ਅੱਜ ਸਾਡੇ ਹੁਸ਼ਿਆਰਪੁਰ ਵਿੱਚ ਸਾਡੇ ਬਹੁਤ ਹੀ ਮਾਨਯੋਗ ਸਾਡੇ ਡੀਸੀ ਮੈਮ ਸਾਡੇ ਐਸਓਈ ਸਕੂਲ ਵਿੱਚ ਆਏ। ਉਹਨਾਂ ਨੇ ਬੱਚਿਆਂ ਨੂੰ ਬਹੁਤ ਹੀ ਲਾਹੇਵੰਦ ਗੱਲਾਂ ਦੱਸੀਆਂ। ਉਹਨਾਂ ਨੇ ਬੱਚਿਆਂ ਨੂੰ ਦੱਸਿਆ ਕਿ ਉਹ ਕਿੱਦਾਂ ਕੋਈ ਵੀ ਪ੍ਰੋਫੈਸ਼ਨ ਕਿੱਦਾਂ ਚੂਜ਼ ਕਰ ਸਕਦੇ ਆ। ਉਹਨਾਂ ਨੇ ਇੱਕ ਸਾਨੂੰ ਹਦਾਇਤ ਕੀਤੀ ਹੈ ਕਿ ਉਹ ਬੱਚਿਆਂ ਦਾ ਅਲੱਗ-ਅਲੱਗ ਗਰੁੱਪ ਬਣਾਉਣਗੇ, ਜਿਹਦੇ ਵਿੱਚ ਸੀਏ ਬੱਚੇ ਅਲੱਗ ਹੋਣਗੇ ਜਿਹੜਾ ਕਰਨਾ ਚਾਹੁੰਦੇ ਆ, ਜਿਹੜੇ ਬੱਚੇ ਆਈਏਐਸ ਕਰਨਾ ਚਾਹੁੰਦੇ ਆ ਜਾਂ ਨੀਟ ਐਗਜ਼ਾਮ ਕਲੀਅਰ ਕਰਨਾ ਚਾਹੁੰਦੇ ਜਾਂ ਜੇਈ ਐਗਜ਼ਾਮ ਕਲੀਅਰ ਕਰਨਾ ਚਾਹੁੰਦੇ ਆ, ਅਲੱਗ-ਅਲੱਗ। ਉਹਨਾਂ ਨੇ ਕਿਹਾ ਕਿ ਅਸੀਂ ਗਰੁੱਪ ਬਣਾਵਾਂਗੇ, ਉਹਦੇ ਵਿੱਚ ਅਸੀਂ ਨਾ ਕੇਵਲ ਐਕਸਪਰਟਸ ਨੂੰ ਪਾਵਾਂਗੇ, ਡੀਸੀ ਮੈਡਮ ਆਪ ਵੀ ਹੋਣਗੇ। ਬੱਚੇ ਅੱਜ ਬਹੁਤ ਖੁਸ਼ ਸੀ ਕਿਉਂਕਿ ਉਹਨਾਂ ਨੂੰ ਇੱਕ ਨਾ ਕੇਵਲ ਇੱਕ ਬਹੁਤ ਹੀ ਇੱਕ ਕਾਬਲ ਅਫਸਰ ਨਾਲ ਮਿਲਣ ਦਾ ਮੌਕਾ ਮਿਲਿਆ, ਬਲਕਿ ਉਹਨਾਂ ਨੂੰ ਜਿਹੜੇ ਉਹਨਾਂ ਦੇ ਭਵਿੱਖ ਦੇ ਕੁਐਸਚਨ ਸੀ, ਉਹਨਾਂ ਬਾਰੇ ਵੀ ਉਹਨਾਂ ਨੂੰ ਬਹੁਤ ਕੁਝ ਪਤਾ ਲੱਗਾ। ਮੈਂ ਧੰਨਵਾਦ ਕਰਦੀ ਹਾਂ ਸਾਡੇ ਮਾਨਯੋਗ ਸੀਐਮ ਸਾਹਿਬ ਦਾ, ਸਾਡੇ ਈਐਮ ਸਾਹਿਬ ਦਾ ਤੇ ਸਾਡੇ ਡੀਸੀ ਮੈਡਮ ਦਾ, ਜਿਨ੍ਹਾਂ ਨੇ ਕਿ ਸਾਡੇ ਸਕੂਲਾਂ ਬਾਰੇ ਇੰਨਾ ਸੋਚਿਆ। Thank you.
ਸੋ ਇਸ ਤੋਂ ਪਹਿਲਾਂ ਕਿ ਮੈਂ ਕੁਝ ਬੋਲਾਂ, ਮੈਂ ਪਹਿਲਾਂ ਤੁਹਾਡੇ ਤੋਂ ਸੁਣਨਾ ਚਾਹੁੰਦੀ ਹਾਂ। ਬੋਲੋਗੇ? ਚਲੋ, let's start from there. ਕੀ ਸ਼ੁਭ ਨਾਮ ਹੈ ਤੁਹਾਡਾ? ਮਾਈਕ ਦੇ ਦੋਗੇ? Anything about yourself? Would you like to say something about yourself?
My name is Sania.
And where are you from? Parents ਕੀ ਕਰਦੇ ਹੈ? ਤੁਸੀਂ ਕੀ ਬਣਨਾ ਚਾਹੁੰਦੇ ਹੋ? ਕਿਵੇਂ ਤੁਸੀਂ ਅਮ, ਇੱਥੇ ਤੱਕ ਪਹੁੰਚੇ ਹੋ ਔਰ ਅੱਗੇ ਕਿੰਨੀ ਅੱਗੇ ਜਾਣਾ ਚਾਹੁੰਦੇ ਹੋ?
ਮੈਂ ਤੁਹਾਡੇ ਵਾਂਗ ਡੀਸੀ ਬਣਨਾ ਚਾਹੁੰਦੀ ਹਾਂ।
ਮੈਨੂੰ ਖੁਸ਼ ਕਰਨ ਲਈ ਕਹਿ ਰਹੇ ਹੋ ਜਾਂ ਸੱਚੀ ਗੱਲ ਕਹਿ ਰਹੇ ਹੋ?
ਨਹੀਂ, ਸੱਚੀ ਕਹਿ ਰਹੀ ਹਾਂ।
ਓਕੇ, ਤੇ ਕਿਹੜੀ ਸਬਜੈਕਟ ਕਿਹੜੇ ਪੜ੍ਹ ਰਹੇ ਹੋ?
ਮੈਂ plus one commerce.
Plus one commerce. ਮੈਂ ਵੀ ਪਲੱਸ ਵਨ ਚ ਕਾਮਰਸ ਪੜ੍ਹਦੀ ਸੀ। ਅੱਗੇ ਕੀ ਪੜ੍ਹਨਾ ਹੈ?
ਮੈਂ ਬੀਕਾਮ ਕਰਨ ਬਾਰੇ ਸੋਚਿਆ।
ਕਿੱਥੋਂ?
ਅਹ ਹੁਸ਼ਿਆਰਪੁਰ।
ਹੁਸ਼ਿਆਰਪੁਰ?
ਹਾਂਜੀ।
ਹੁਸ਼ਿਆਰਪੁਰ ਕਿੱਥੋਂ?
ਅਹ
ਕਿਹੜੇ ਕਿਹੜੇ ਕਾਲਜਸ ਹੈ ਹੁਸ਼ਿਆਰਪੁਰ ਵਿਖੇ?
Government college.
Government college.
ਹਾਂਜੀ।
ਉੱਥੇ ਐਡਮਿਸ਼ਨ ਕਿਵੇਂ ਹੁੰਦੀ ਹੈ?
ਉਹ ਮੈਮ ਪਤਾ ਨਹੀਂ।
ਪਤਾ ਨਹੀਂ। ਚਲੋ, ਨਾਮ ਦੱਸਿਆ ਸਾਨਿਆ ਹੈ ਨਾ? ਬੀਕਾਮ ਮਤਲਬ ਕੌਣ ਕੌਣ ਕਰਨਾ ਚਾਹੁੰਦੇ ਹੈ? ਮੈਡਮ, ਇਹਨਾਂ ਸਾਰਿਆਂ ਦਾ ਇੱਕ ਆਪਾਂ ਗਰੁੱਪ ਬਣਾ ਸਕਦੇ ਹਾਂ? ਇੱਕ ਆਪਾਂ ਸਾਰਿਆਂ ਕੋਲ WhatsApp access ਹੈ? Facebook ਵੀ ਹੈ? Instagram? Instagram ਨਹੀਂ ਹੈ? WhatsApp ਹੈ? ਆਪਣੇ ਫੋਨ ਹੈ ਜਾਂ ਮੰਮੀ ਪਾਪਾ ਦੇ? ਆਪਣੇ ਕਿਹਦੇ ਕੋਲ ਹੈ? ਹੱਥ।